ਚਿੱਟੇ ਸਮੇਤ ਕਾਲੀ ਥਾਰ ਦੇ ਵਿੱਚੋਂ ਫੜੀ ਗਈ ਮਹਿਲਾ ਕਾਂਸਟੇਬਲ ਦੇ ਬਾਰੇ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ। ਕਿ ਆਖਰ ਪੰਜਾਬ ਦੀ ਪੁਲਿਸ ਬਚਾਉਣਾ ਚਾਹੁੰਦੀ ਆ ਇਸ ਮਹਿਲਾ ਕਾਂਸਟੇਬਲ ਨੂੰ? ਹਾਲਾਂਕਿ ਬਰਖਾਸਤ ਕਰ ਦਿੱਤੀ ਗਈ ਆ, ਪਰ ਪੀਲਾ ਪੰਜਾ ਹਲੇ ਵੀ ਇਸ ਦੇ ਘਰ ਦੇ ਉੱਤੇ ਨਹੀਂ ਚੱਲਿਆ। ਤਾਂ ਅਹਿਮ ਤੇ ਵੱਡੇ ਖੁਲਾਸੇ ਕੀਤੇ ਨੇ ਇੱਕ ਨੌਜਵਾਨ ਦੇ ਵੱਲੋਂ, ਜੋ ਕਿ ਅਕਸਰ ਹੀ ਕਈ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਦਾ, ਜਿਸ ਨੂੰ ਕਿ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੀ ਸਜ਼ਾ ਵੀ ਮਿਲ ਚੁੱਕੀ ਹੈ। ਤਾਂ ਉਹ ਨੌਜਵਾਨ ਹੈ ਵਿਸ਼ਵਜੀਤ ਫਾਜ਼ਿਲਕਾ, ਜਿਸ ਦੇ ਵੱਲੋਂ ਅਜਿਹੇ ਖੁਲਾਸੇ ਕੀਤੇ ਨੇ ਜਿਸ ਨੂੰ ਸੁਣ ਕੇ ਹਰ ਕੋਈ ਹੱਕਾ ਬੱਕਾ ਰਹਿ ਗਿਆ। ਤਾਂ ਕੀ ਵਾਕਈ ਸੱਚਾਈ ਆ? ਪੂਰੀ ਇੱਕ ਵਾਰ ਗੱਲਬਾਤ ਸੁਣ ਲਓ ਇਸ ਨੌਜਵਾਨ ਦੀ।
ਭਗਵੰਤ ਮਾਨ ਜੀ, ਤੁਹਾਡਾ ਮੂੰਹ ਪੱਕਿਆ ਸੀ, ਤੁਹਾਡਾ ਮੂੰਹ ਠੀਕ ਹੋ ਗਿਆ। ਮੈਂ ਗੱਲ ਕਰਨ ਲੱਗਿਆ ਜਿਹੜੀ ਬਠਿੰਡੇ ਦੇ ਵਿੱਚ ਕਾਂਸਟੇਬਲ ਕਾਲੀ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਹੋਇਆ ਜਿਹਦੇ ਕੋਲੋਂ, ਤੁਸੀਂ ਉਸ ਮਸਲੇ 'ਚ ਬੋਲੇ ਆ ਕਿ ਜੇਕਰ ਕੋਈ ਪੁਲਿਸ ਵਾਲਾ ਤਾਂ ਘਰ ਉਹਦਾ ਵੀ ਢਵਾਇਆ ਜਾਊਗਾ। ਹੁਣ ਗੱਲ ਸੁਣ ਕੇ ਜਾਇਆ ਜੇ, ਇਸ ਮਸਲੇ ਤੇ ਗੱਲ ਬਾਅਦ 'ਚ ਕਰਦਾ। ਮੈਂ ਪਹਿਲਾਂ ਤਾਂ ਯਾਦ ਦਵਾ ਦੇਵਾਂ ਕਿ ਚਿੱਟੇ ਦੇ ਮਸਲੇ ਦੇ ਵਿੱਚ ਭਗਵੰਤ ਮਾਨ ਔਰ ਜਿਹੜੇ ਹਰਪਾਲ ਚੀਮਾ ਜੀ ਤੇ ਅਮਨ ਅਰੋੜਾ, ਇਹਨਾਂ ਨੇ ਪੂਰੀ ਪ੍ਰੈਸ ਕਾਨਫਰੰਸਾਂ ਕਰ ਕਰਕੇ ਹਰ ਮੋਬਾਈਲ ਦੇ ਵਿੱਚ ਆਪਦਾ ਬਿਆਨ ਪਹੁੰਚਾਤਾ ਸੀ, ਹਰ ਘਰ ਦੇ ਵਿੱਚ ਬਿਆਨ ਪਹੁੰਚ ਗਿਆ ਸੀ ਕਿ ਨਸ਼ੇ ਦੇ ਵਿਰੁੱਧ ਇਹ ਜਿਹੜੀ ਜੰਗ ਚੱਲੀ ਆ, ਇਹ ਚੱਲਦੀ ਰਹੂਗੀ। ਭਗਵੰਤ ਮਾਨ ਦਾ ਮੂੰਹ ਪੱਕਿਆ ਸੀ, ਉਹ ਠੀਕ ਹੋ ਗਿਆ, ਪਰ ਹਲੇ ਤੱਕ ਅਮਨ ਅਰੋੜਾ ਦਾ ਔਰ ਜਿਹੜੇ ਆਪਣੇ ਪੰਜਾਬ ਦੇ ਖਜ਼ਾਨਾ ਮੰਤਰੀ ਆ, ਉਹਨਾਂ ਦਾ ਮੂੰਹ ਠੀਕ ਨਹੀਂ ਹੋਇਆ। ਮੈਂ ਆ ਮਲਮ ਦੇਣ ਲੱਗਿਆ, ਜੇਕਰ ਮਲਮ ਮੂੰਹ 'ਚ ਲੱਗ ਜੇ ਤਾਂ ਮੈਨੂੰ ਉਮੀਦ ਆ ਤੁਸੀਂ ਕੁਛ ਨਾ ਕੁਛ ਬੋਲੋਗੇ। ਭਗਵੰਤ ਮਾਨ ਜੀ, ਤੁਸੀਂ ਇਹ ਕਹਿ ਰਹੇ ਆ ਕਿ ਜਿਹੜੇ ਚਿੱਟਾ ਵੇਚਦੇ ਆ, ਜੇਕਰ ਕੋਈ ਪੁਲਿਸ ਵਾਲਾ ਵੀ ਵੇਚਦਾ ਤੇ ਉਹਦਾ ਵੀ ਘਰ ਢਾਇਆ ਜਾਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਤੁਹਾਡਾ ਇਹ ਬਿਆਨ ਮੀਡੀਆ ਦੇ ਵਿੱਚ, ਜਿਵੇਂ ਮੈਂ ਕਹਿੰਦਾ ਯੱਬ ਰਿਹਾ ਹੀ ਕਹੂੰਗਾ, ਤੁਰ ਰਿਹਾ ਨਹੀਂ ਕਹੂੰਗਾ, ਤੁਹਾਡਾ ਇਹ ਮੀਡੀਆ ਦੇ ਵਿੱਚ ਬਿਆਨ ਯੱਬ ਰਿਹਾ ਲੋਕਾਂ ਦੇ ਮੋਬਾਈਲਾਂ ਦੇ ਵਿੱਚ, ਤਾਂ ਤੁਸੀਂ ਇਸ ਬਿਆਨ ਤੇ ਤੁਸੀਂ ਜਵਾਬ ਸੁਣੋ। ਮਾਨ ਸਾਹਿਬ, ਜਿਸ ਦਿਨ ਕਿਸੇ ਗਰੀਬ ਦੇ ਘਰੇ ਕੋਈ ਚਿੱਟਾ ਵੇਚਦਾ ਗ੍ਰਾਮ ਡੇਢ ਗ੍ਰਾਮ ਵਾਲਾ, ਉਹਦੇ ਘਰੇ ਬੁਲਡੋਜ਼ਰ ਚੱਲਦਾ ਪਹਿਲਾਂ, ਬਾਅਦ ਦੇ ਵਿੱਚ ਦੱਸਿਆ ਜਾਂਦਾ। ਪੰਜਾਬ ਦੇ ਲੋਕਾਂ ਨੂੰ ਤਾਂ ਘਰ ਢਵਾਏ ਤੋਂ ਪਤਾ ਲੱਗਦਾ ਸੀ ਕਿ ਆਹ ਘਰ ਚਿੱਟਾ ਵੇਚਦਾ। ਪਰ ਇੱਕ ਗੱਲ ਯਾਦ ਰੱਖੋ ਕਿ ਤੁਹਾਡੀ ਇੱਕ ਪੁਲਿਸ ਅਫਸਰ ਜਿਹਦੇ ਕੋਲੋਂ ਚਿੱਟਾ ਬਰਾਮਦ ਹੋਇਆ ਹੋਵੇ, ਹਲੇ ਤੱਕ ਉਹਦਾ ਘਰ ਨਾ ਢਾਇਆ ਗਿਆ ਹੋਵੇ, ਤੇ ਮੁੱਖ ਮੰਤਰੀ ਭਾਸ਼ਣ ਦੇ ਰਿਹਾ ਕਿ ਘਰ ਅਸੀਂ ਉਹਦਾ ਵੀ ਢਾਵਾਂਗੇ। ਕੀ ਗੱਲ, ਤੁਹਾਡੇ ਪੀਲੇ ਪੰਜੇ ਦੇ ਖੁਰਕ ਪੈ ਗਈ ਆ? ਕੀ ਗੱਲ, ਤੁਹਾਡਾ ਪੀਲਾ ਪੰਜਾ ਖਰਾਬ ਹੋ ਚੁੱਕਿਆ? ਇਹ ਪੀਲੇ ਪੰਜੇ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਘਰ ਢਾਹ ਰਹੇ ਸੀ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਘਰ ਨਾ ਢਾਓ। ਜਿਹੜੇ ਲੋਕਾਂ ਨੂੰ ਬਰਬਾਦ ਕਰ ਰਹੇ ਆ, ਬਰਬਾਦ ਉਹ ਵੀ ਹੋਣੇ ਚਾਹੀਦੇ ਆ ਕਿ ਬਰਬਾਦੀ ਹੁੰਦੀ ਕੀ ਚੀਜ਼ ਆ, ਉਹਨਾਂ ਨੂੰ ਪਤਾ ਲੱਗ ਸਕੇ। ਮੈਂ ਤੁਹਾਨੂੰ ਇਹ ਕਹਿਣਾ ਕਿ ਹਲੇ ਤੱਕ ਇਸ ਪੁਲਿਸ ਅਫਸਰ ਦੇ ਬਾਹਰ ਅੱਗੇ ਜਾ ਕੇ, ਇਹਦੀ ਕੋਠੀ ਦੇ ਕੋਲ ਜਾ ਕੇ ਹਲੇ ਇਹਦੀ ਪ੍ਰਾਪਰਟੀ ਜ਼ਬਤ ਕਿਉਂ ਨਹੀਂ ਹੋਈ? ਇਹਦੀ ਕੋਠੀ ਕਿਉਂ ਨਹੀਂ ਢੱਠੀ? ਤੁਸੀਂ ਆਪ ਦੱਸੋ ਭਗਵੰਤ ਮਾਨ ਜੀ। ਦੂਜੀ ਗੱਲ ਇਹ ਆ ਕਿ ਤੁਸੀਂ ਇਹ ਮਾਮਲਾ ਜਿਹੜਾ ਮੀਡੀਆ ਦੇ ਵਿੱਚ ਹੀ ਰੱਖ ਰਹੇ ਆ ਤੇ ਮੀਡੀਆ ਦੇ ਵਿੱਚ ਹੀ ਤੁਰ ਰਿਹਾ। ਹਲੇ ਤੱਕ ਇਹਦਾ ਦੋ ਦਿਨ ਦਾ ਪਹਿਲਾ ਰਿਮਾਂਡ ਲਿਆ ਗਿਆ, ਦੋ ਦਿਨ ਦਾ ਬਾਅਦ ਚ ਰਿਮਾਂਡ ਲਿਆ ਗਿਆ। ਹਲੇ ਤੱਕ ਹਲੇ ਉਹ ਵੱਡੇ ਅਫਸਰ ਨਹੀਂ ਲੱਭੇ ਜਿਨ੍ਹਾਂ ਦੀ ਪੰਜਾਬ ਦੇ ਲੋਕਾਂ ਨੂੰ ਖੋਜ ਆ। ਜਿਹੜੇ ਪੰਜਾਬ ਦੇ ਲੋਕ ਸੋਚੀ ਸੋਚੀ ਜਾਂਦੇ ਆ ਕਿ ਪਤਾ ਨਹੀਂ ਕੌਣ ਹੋਊਗਾ, ਪਤਾ ਨਹੀਂ ਕੌਣ ਹੋਊਗਾ, ਪਤਾ ਨਹੀਂ ਕਿਹਨੇ ਇਹਦੀ ਡਿਊਟੀ ਆ ਬਠਿੰਡੇ ਕਰਵਾਈ ਆ, ਉਹ ਵੇਖ ਰਹੇ ਆ, ਉਹ ਵੇਖੀ ਜਾਂਦੇ ਆ ਹਾਲਾਤ ਕਿ ਹਲੇ ਤੱਕ ਅਫਸਰ ਸਾਹਮਣੇ ਨਹੀਂ ਆਇਆ। ਭਗਵੰਤ ਮਾਨ ਜੀ, ਤੁਸੀਂ ਸਟੇਜਾਂ ਤੇ ਭਾਸ਼ਣ ਦੇਣ ਵਾਸਤੇ ਮੁੱਖ ਮੰਤਰੀ ਨਹੀਂ ਬਣੇ। ਤੁਹਾਡਾ ਪੀਲਾ ਪੰਜਾ ਜਿਹੜਾ ਚਲਾਓ ਹੁਣ ਕਿੱਥੇ ਚੱਲਦਾ? ਭਾਸ਼ਣ ਤੁਸੀਂ ਕਿਉਂ ਦੇ ਰਹੇ ਆ? ਜਿਹੜੇ ਤੁਸੀਂ ਅਫਸਰ ਬਾਰੇ ਦੱਸ ਰਹੇ ਆ, ਤੁਸੀਂ ਕੋਈ ਮੀਡੀਆ ਚੈਨਲ ਵਾਲੇ ਨਹੀਂ ਗੇ ਕਿ ਅਫਸਰ ਉਹਨਾਂ ਉਹਨਾਂ ਦਾ ਘਰ ਵੀ ਢੱਠੂਗਾ, ਢੱਠੂਗਾ, ਢੱਠੂਗਾ। ਕਿੱਥੇ ਢੱਠੂਗਾ? ਕਿੱਥੇ ਢੱਠੂਗਾ? ਸਾਨੂੰ ਘਰ ਦੇ ਨਾਲ ਨਹੀਂ, ਸਾਨੂੰ ਉਹ ਅਫਸਰਾਂ ਦੀ ਡਿਊਟੀ ਢਹਿਣੀ ਚਾਹੀਦੀ ਆ ਜਿਹੜੇ ਅਫਸਰਾਂ ਦੇ ਨਾਂ ਤੇ ਬੀਬੀ ਪੂਰੇ ਸਲੂਟ ਠੁਕਵਾਉਂਦੀ ਸੀ ਆਪਦੇ ਆਪ ਨੂੰ। ਸਾਨੂੰ ਉਹ ਅਫਸਰਾਂ ਦੀ ਨਾਂ ਚਾਹੀਦੇ ਆ ਜਿਨ੍ਹਾਂ ਦੇ ਨਾਮ ਤੇ ਬੀਬੀ ਰੇਂਜਾਂ ਤੱਕ ਚੇਂਜ ਕਰਾ ਦਿੰਦੀਆਂ ਸੀ ਐਸਐਚਓ ਦੀ। ਪੰਜਾਬ ਦੇ ਲੋਕੋ, ਮੈਂ ਤਾਂ ਮੀਡੀਆ ਚੈਨਲ ਤੋਂ ਸੁਣ ਕੇ ਹੈਰਾਨ ਹੋ ਗਿਆ ਸੀ ਕਿ ਬੀਬੀ ਕੋਲ ਇੰਨੀ ਪਾਵਰ ਸੀ ਕਿ ਉਹ ਬੀਬੀ, ਯਾਦ ਰੱਖੋ, ਜਦੋਂ ਕਿਸੇ ਐਸਐਚਓ ਨਾਲ ਨਾ ਬਣਨੀ ਤਾਂ ਉਹ ਤਬਾਦਲਾ ਨਹੀਂ ਕਰਾਉਂਦੇ ਸੀ, ਰੇਂਜ ਹੀ ਚੇਂਜ ਕਰਾ ਦਿੰਦੇ ਸੀ। ਇਹ ਮੀਡੀਆ ਚੈਨਲ ਦੇ ਵਿੱਚ ਆ, ਭਗਵੰਤ ਮਾਨ ਕੋਲ ਬਿਆਨ ਹੋਊਗਾ ਤੇ ਭਗਵੰਤ ਮਾਨ ਨੇ ਬਿਆਨ ਸੁਣਿਆ ਵੀ ਹੋਊਗਾ। ਪਰ ਭਗਵੰਤ ਮਾਨ ਰਜਾਈ ਲੈ ਕੇ ਡਰਿਆ ਪਿਆ, ਉਹਨੂੰ ਡਰ ਲੱਗੀ ਜਾਂਦਾ, ਹਾਏ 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 ਕਰੀ ਜਾਂਦਾ। ਅਮਨ ਅਰੋੜਾ ਦਿਸ ਹੀ ਨਹੀਂ ਰਿਹਾ ਤੇ ਆਪਣੇ ਖਜ਼ਾਨਾ ਮੰਤਰੀ ਬੋਲ ਹੀ ਨਹੀਂ ਰਹੇ। ਮੰਨਦੇ ਆ ਮੂੰਹ ਪੱਕਿਆ ਹੋਊਗਾ, ਇਸ਼ਾਰਿਆਂ 'ਚ ਗੱਲ ਸਮਝਾ ਦਿਓ, ਕਿਉਂ ਡਰੀ ਜਾਂਦੇ ਆ? ਕਿਤੇ ਮੰਤਰੀ ਦਾ ਕਿਸੇ ਦਾ ਨਾਮ ਤਾਂ ਨਹੀਂ ਆਉਂਦਾ? ਦੱਸੋ, ਦੱਸੋ, ਕਿਹੜੀ ਗੱਲੋਂ ਚੁੱਪ ਬੈਠੇ ਆ? ਕਿਹੜੀ ਗੱਲੋਂ ਚੁੱਪ ਬੈਠੇ ਆ? ਮਾਨ ਸਾਹਿਬ ਜੀ, ਪੰਜਾਬ ਦੇ ਲੋਕ ਤੁਹਾਡੇ ਤੇ ਉਮੀਦਾਂ ਲਾਈ ਬੈਠੇ ਆ। ਇਹ ਬੀਬੀ ਦਾ ਘਰ ਢਵਾ ਕੇ ਵੱਡੇ ਵੱਡੇ ਮਗਰਮੱਛ ਨਹੀਂ ਫੜੇ ਜਾਣੇ। ਇਹ ਬੀਬੀ ਦੀ ਇਨਕੁਆਰੀ ਕਰਾ ਕੇ ਜਿਹੜੀ ਰਿਮਾਂਡ ਲਈ ਗਈ ਆ, ਰਿਮਾਂਡ ਦੇ ਵਿੱਚ ਪੁੱਛੋ ਕਿ ਕਿਹਦੀ ਸ਼ਹਿ ਤੇ ਇਹ ਕੰਮ ਚੱਲ ਰਿਹਾ ਸੀ, ਕਿਹਦੀ ਸ਼ਹਿ ਤੇ ਮਾਵਾਂ ਦੇ ਪੁੱਤ ਮਰ ਗਏ, ਕਿਹਦੀ ਸ਼ਹਿ ਤੇ ਲੋਕਾਂ ਦੇ ਘਰ ਉੱਜੜ ਗਏ, ਕਿਹਦੀ ਸ਼ਹਿ ਤੇ ਜਿਹੜੀਆਂ ਭੈਣਾਂ ਵਿਆਹੀਆਂ ਸੀ ਉਹ ਜਿਹੜਾ ਕਹਿ ਲੋ ਵਿਧਵਾ ਹੋ ਕੇ ਬਹਿ ਗਈਆਂ। ਕਿਹਦੀ ਸ਼ਹਿ ਤੇ ਜਿਹੜੇ ਧੀ ਪੁੱਤ ਸੀ ਉਹ ਜਿਹੜਾ ਕਹਿ ਲੋ ਆਪਦੇ ਪਿਓ ਨੂੰ ਗਵਾ ਕੇ ਬਹਿ ਗਏ? ਕਿਹਦੀ ਸ਼ਹਿ ਤੇ ਭੈਣਾਂ ਗੁੱਟ ਗਵਾ ਕੇ ਬਹਿ ਗਈਆਂ? ਕਿਹਦੀ ਸ਼ਹਿ ਤੇ? ਪੁੱਛੋ, ਪੁੱਛੋ ਮਾਨ ਸਾਹਿਬ ਜੀ, ਪੁੱਛੋ। ਕੱਲੀ ਉੱਥੇ ਹੀ ਸੂਈ ਕਿਉਂ ਅੜੀ ਖੜੀ ਆ? ਕਹਿੰਦਾ ਚੱਲੀ ਜਾਂਦਾ ਸੀ ਦਰਿਆ, ਬੜਾ ਸੁੱਕ ਗਿਆ। ਕਹਿੰਦਾ ਚੱਲੀ ਜਾਂਦਾ ਸੀ ਦਰਿਆ, ਕਹਿੰਦਾ ਵੇਖ ਸੁੱਕ ਗਿਆ। ਜਿਹੜਾ ਰੌਲਾ ਪਈ ਜਾਂਦਾ ਸੀ, ਜਿਹੜਾ ਰੌਲਾ ਪਈ ਜਾਂਦਾ ਸੀ ਉਹ ਬੀਬੀ ਕਾਂਸਟੇਬਲ ਦਾ, ਹੁਣ ਲੱਗਦਾ ਕਿ ਟਾਈਮ ਪੀਸ ਚੋਂ ਸੈੱਲ ਮੁੱਕ ਗਿਆ। ਜਿਹੜੀ ਗੱਲੋਂ ਸਾਡਾ ਟਾਈਮ ਪੀਸ ਕੱਲੇ ਭਾਸ਼ਣ ਦੇਈ ਜਾਂਦਾ ਕਿ ਘਾਹ ਟੱਟੂਗਾ, ਟੱਠੂਗਾ, ਟੱਠੂਗਾ, ਢਾਹ ਫਿਰ ਤੈਨੂੰ ਰੋਕਿਆ ਕਿਹਨੇ ਆ? ਜਿਹੜੇ ਅੱਗੇ ਇੰਨੇ ਘੱਟ ਆਏ ਸੀ ਲੋਕਾਂ ਦੇ, ਸਾਨੂੰ ਘੱਟ ਵਾ ਕੇ ਪਤਾ ਲੱਗਿਆ ਸੀ ਕਿ ਆ ਚਿੱਟਾ ਵੇਚ ਰਹੇ ਆ, ਤੇ ਪੰਜਾਬ ਦੇ ਹਰ ਇੱਕ ਬੱਚੇ ਨੇ ਉਸ ਬੀਬੀ ਨੂੰ ਵੇਖ ਲਿਆ। ਤੇ ਭਗਵੰਤ ਮਾਨ ਥਰ ਥਰ ਕੰਬਦਾ ਫਿਰਦਾ, ਭਗਵੰਤ ਮਾਨ ਲੁਕਦਾ ਫਿਰਦਾ, ਭਗਵੰਤ ਮਾਨ ਕਾਰਵਾਈ ਅੱਗੇ ਕਰਾਉਣ ਨੂੰ ਦਿਲ ਕਿਉਂ ਨਹੀਂ ਕਰਦਾ? ਲੱਭ ਕੇ ਦੇ ਵੱਡੇ ਅਫਸਰ। ਮੈਂ ਥਾਪੀ ਮਾਰ ਕੇ ਕਹਿਣਾ ਭਗਵੰਤ ਮਾਨ ਸਿਆਂ, ਇੱਕ ਕਾਂਸਟੇਬਲ ਕਦੇ ਸੌ ਰੁਪਏ ਦੀ ਰਿਸ਼ਵਤ ਨਹੀਂ ਲੈਂਦਾ। ਉਹ ਕਹਿੰਦਾ ਛੱਡ ਪਰਾਂ ਯਾਰ, ਸੌ ਰੁਪਏ ਪਿੱਛੇ ਆ ਜਿਹੜੀ ਆਪਣੀ ਥੂ ਥੂ ਹੋਣੀ ਆ, ਨੌਕਰੀ ਜਾ ਸਕਦੀ ਆ, ਰਿਸ਼ਵਤ ਤਾਂ ਰਿਸ਼ਵਤ ਹੁੰਦੀ ਆ। ਤੇ ਇੱਕ ਕਾਂਸਟੇਬਲ ਕੋਲ ਇੰਨੀ ਪਾਵਰ ਜੁਰਤ ਹੋਵੇ ਚਿੱਟਾ ਵੇਚਣ ਦੀ, ਕੋਈ ਨਾ ਕੋਈ ਦੱਸੋ ਕਿਹੜੇ ਮਸਲਿਆਂ ਤੇ ਚੁੱਪ ਹੋਏ ਬੈਠੇ ਆ? ਹਰਪਾਲ ਚੀਮਾ ਜੀ, ਜੇਕਰ ਸਰਕਾਰ ਕਿਸੇ ਹੋਰ ਦੀ ਹੁੰਦੀ ਤਾਂ ਮੈਂ ਗਰੰਟੀ ਨਾਲ ਕਹਿਣਾ ਉਨੀ ਪੰਜਾਂ ਵਾਲੀ ਖਿੱਦੋ ਨਹੀਂ ਬੁੜਕਣੀ ਸੀ ਜਿੰਨਾ ਤੁਸੀਂ ਬੁੜਕਣਾ ਸੀ। ਤੇ ਆਪਣੇ ਅਮਨ ਅਰੋੜਾ ਜੀ, ਉਨੀ ਮੈਂ ਕਹਿਣਾ ਛੱਕਾ ਨਹੀਂ ਲਾਉਂਦੇ ਖਿਡਾਰੀ, ਆ ਗੇਂਦ ਦਾ ਛੱਕਾ ਨਹੀਂ ਲਾਉਂਦੇ ਜਿੰਨੇ ਛੱਕੇ ਤੁਸੀਂ ਲਾਉਣੇ ਸੀ ਦੂਜੀਆਂ ਪਾਰਟੀਆਂ ਦੇ। ਤੇ ਅੱਜ ਜੇਕਰ ਬੈਟਿੰਗ ਤੁਹਾਡੀ, ਜਿਹੜਾ ਕਹਿ ਲੋ ਤੁਹਾਡੀ ਜਿਹੜੀ ਬੈਟਿੰਗ ਚੱਲ ਰਹੀ ਆ, ਸਰਕਾਰ ਜਿਹੜੀ ਚੱਲ ਰਹੀ ਆ ਪੰਜਾਬ ਦੇ ਵਿੱਚ, ਤੇ ਅੱਜ ਝਾਕਦੇ ਨਹੀਂ ਗੇ। ਕਿਉਂ ਨਹੀਂ ਝਾਕਦੇ? ਕਿਹੜੀ ਗੱਲੋਂ ਚੁੱਪ ਬੈਠੇ ਆ? ਕਿਤੇ ਕਹਾਵਤ ਸੱਚ ਤਾਂ ਨਹੀਂ ਕਰਾ ਰਹੇ, ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਕਰ ਖੁਦ ਹੀ ਮੁਜਰਾ ਕਰ ਬੈਠੇ। ਓ ਢਵਾਓ ਘਰ, ਕਰਾਓ ਜਾਂਚ, ਕਿਹੜੇ ਅਫਸਰ ਆਉਂਦੇ ਆ, ਕਿਹੜੇ ਤਗੜੇ ਰੈਂਕ ਦੇ ਅਫਸਰ ਆਉਂਦੇ ਆ, ਕਿੰਨਾ ਤੋਂ ਡਰੀ ਜਾਂਦੇ ਆ? ਕਿਤੇ ਡਰ ਇੰਜ ਤਾਂ ਨਹੀਂ ਲੱਗੀ ਜਾਂਦਾ ਕਿ ਜੇਕਰ ਇਹਨਾਂ ਨਾਲ ਦੁਸ਼ਮਣੀ ਲੈਨੇ ਆ ਤੇ ਕੱਲ ਨੂੰ ਸਾਡੇ ਗੋਰਖ ਧੰਦੇ ਬੰਦ ਹੋਣਗੇ, ਰੇਤੇ ਬੰਦ ਹੋਣਗੇ, ਸੱਟੇ ਬੰਦ ਹੋਣਗੇ, ਚਿੱਟੇ ਬੰਦ ਹੋਣਗੇ? ਕਿਹੜੀ ਗੱਲੋਂ ਡਰੀ ਜਾਂਦੇ ਆ ਮਾਨ ਸਾਹਿਬ?
ਕਿਹੜੀ ਗੱਲ ਦਾ ਤੁਹਾਨੂੰ ਡਰ ਲੱਗਿਆ ਪਿਆ? ਜਵਾਬ ਦਿਓ ਪੰਜਾਬ ਦੇ ਲੋਕਾਂ ਨੂੰ, ਪੁੱਛ ਰਹੇ ਆ ਪੰਜਾਬ ਦੇ ਲੋਕ। ਤੇ ਜਿਹੜੇ ਝਾੜੂ ਚੱਪਿਆਂ ਵਾਲਿਆਂ ਨੂੰ ਗੁੱਸਾ ਲੱਗਦਾ, ਉਹਨਾਂ ਨੂੰ ਬਿੰਦ ਨੂੰ ਲੱਗੇ ਭਲਾ ਹੁਣ ਲੱਗੇ। ਗੁੱਸਾ ਤੁਹਾਨੂੰ ਤਾਂ ਲੱਗਦਾ, ਪਰ ਜਿਨ੍ਹਾਂ ਦੇ ਘਰ ਉੱਜੜ ਗਏ ਉਹਨਾਂ ਦਾ ਦੱਸੋ, ਉਹਨਾਂ ਤੇ ਤਾਂ ਨੂਨ ਮਿਰਚ ਲੱਗਿਆ ਪਿਆ, ਤੁਹਾਨੂੰ ਤਾਂ ਇਕੱਲਾ ਗੁੱਸਾ ਲੱਗਦਾ। ਭਗਵੰਤ ਮਾਨ ਜੀ, ਤੁਹਾਡਾ ਕੰਮ ਲੋਕਾਂ ਨੂੰ ਭਾਸ਼ਣ ਦੇਣਾ ਨਹੀਂਗਾ ਕਿ ਘਰ ਢੱਠੂਗਾ। ਪੰਜਾਬ ਦੇ ਲੋਕ ਇਸ ਗੱਲ ਦੇ ਗਵਾਹ ਕਿ ਅਸੀਂ ਅਕਸਰ ਮੀਡੀਆ ਚੈਨਲਾਂ ਤੇ ਜਿਨ੍ਹਾਂ ਦੇ ਘਰ ਢਹਿੰਦੇ ਸੀ, ਉਹਨਾਂ ਦੇ ਅਸੀਂ ਘਰ ਵੇਂਹਦੇ ਸੀ ਕਿ ਇਹ ਚਿੱਟਾ ਵੇਚਦੇ ਸੀ ਤਾਂ ਘਰ ਢਾਹ ਦਿੱਤਾ। ਤੇ ਜਿਹੜੀ ਬੀਬੀ ਕੋਲੋਂ ਚਿੱਟਾ ਬਰਾਮਦ ਹੋ ਗਿਆ, ਕੀ ਉਹ ਜੇ ਇੱਕ ਪੁਲਿਸ ਕਾਂਸਟੇਬਲ ਆ, ਜੇਕਰ ਪੁਲਿਸ ਦੇ ਵਿੱਚ ਕਾਂਸਟੇਬਲ ਆ, ਕੀ ਗੱਲ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਊਗੀ? ਉਹਦੀ ਜਾਂਚ ਪੜਤਾਲ ਨਹੀਂ ਹੋਊਗੀ? ਸਾਡਾ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਕਿਉਂ ਨਹੀਂ ਹੋਇਆ? ਕਿਹੜੀ ਗੱਲੋਂ ਨਹੀਂ ਹੋਇਆ? ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਜਿਹੜੇ ਵੀ ਤੁਸੀਂ ਤਸਕਰ ਫੜੇ ਸੀ ਗ੍ਰਾਮ ਦਸ ਗ੍ਰਾਮ ਵਾਲੇ, ਉਹਨਾਂ ਤਸਕਰਾਂ ਨੂੰ ਹਲੇ ਤੱਕ ਤੁਸੀਂ ਇਹ ਨਹੀਂ ਪੁੱਛਿਆ ਕਿ ਨਸ਼ਾ ਕਿੱਥੋਂ ਆ ਰਿਹਾ, ਚਿੱਟਾ ਕਿੱਥੋਂ ਆ ਰਿਹਾ। ਜੇਕਰ ਤੁਸੀਂ ਉਹਨਾਂ ਨੂੰ ਇਹ ਪਤਾ ਕੀਤਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਵੱਡੇ ਮਗਰਮੱਛ ਜੇਲ੍ਹਾਂ ਦੇ ਵਿੱਚ ਬੰਦ ਹੁੰਦੇ। ਪਰ ਅਫਸੋਸ ਦੀ ਗੱਲ ਤਾਂ ਇਹ ਆ ਕਿ ਤੁਸੀਂ ਉਹ ਇੱਕ ਟੀਵੀ ਆ, ਤੁਸੀਂ ਉਹ ਐਕਟਰ ਆ ਜਿਹੜੇ ਸਿਰਫ ਐਕਟਰ ਫਿਲਮਾਂ ਦੇ ਵਿੱਚ ਹੀ ਐਕਟਿੰਗ ਕਰਦੇ ਆ ਤੇ ਤੁਸੀਂ ਭਾਸ਼ਣਾਂ ਦੇ ਵਿੱਚ ਕਰਦੇ ਆ। ਅਸਲ ਵਿੱਚ ਜਿਹੜਾ ਤੁਹਾਡਾ ਚਿਹਰਾ ਉਹ ਵੀ ਵਿਲਨ ਵਰਗਾ ਹੀ ਆ, ਪਤਾ ਨਹੀਂ ਕਿਹੜੀ ਗੱਲੋਂ ਡਰੀ ਜਾਂਦੇ ਆ। ਤੇ ਮੈਂ ਬੇਨਤੀ ਕਰਦਾ ਕਿ ਬੀਬੀ ਕਾਂਸਟੇਬਲ ਨੂੰ ਪੁੱਛੋ ਕਿ ਜੇਕਰ ਉਹ ਸਤਾਰਾਂ ਗ੍ਰਾਮ ਫੜਿਆ ਚਿੱਟਾ, ਉਹ ਕਿੱਥੋਂ ਆਇਆ ਸੀ, ਕਿੱਥੋਂ ਲਿਆਂਦਾ ਸੀ, ਪਤਾ ਕਰੋ। ਕਿਲੋਆਂ ਦੇ ਹਿਸਾਬ ਦੇ ਜਿਨ੍ਹਾਂ ਦੇ ਕੋਲ ਵਿਕਦੇ ਆ, ਉਹਨਾਂ ਕੋਲੋਂ ਆਪਾਂ ਨੂੰ ਉਹ ਨਸ਼ਾ ਤਸਕਰ ਚੱਕ ਸਕਦੇ ਆ। ਅਫਸਰਾਂ ਦੀ ਜਾਂਚ ਕਰੋ। ਜਦੋਂ ਸਾਡੀ ਵਾੜ ਖੇਤ ਨੂੰ ਖਾ ਰਹੀ ਆ, ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਜੀ ਪੰਜਾਬ ਚੋਂ ਨਸ਼ਾ ਮੁਕਤ ਕਰ ਦੋਗੇ ਤੁਸੀਂ। ਨਸ਼ਾ ਮੁਕਤ ਨਾਲੇ ਤੁਸੀਂ ਨਾ ਕਿਹਾ ਕਰੋ ਵੀ ਨਸ਼ਾ ਮੁਕਤ ਕਰਨਾ। ਮੇਰੀ ਇਹ ਵੀ ਬੇਨਤੀ ਹੈ ਤੁਹਾਡੇ ਅੱਗੇ, ਇਹ ਬੇਨਤੀ ਕਬੂਲ ਕਰਿਆ ਜੇ। ਬਾਕੀ ਤੁਹਾਡੀ ਮਰਜ਼ੀ ਆ, ਇਹਨਾਂ ਗੱਲਾਂ ਦਾ ਗੁੱਸਾ ਕਰਨਾ ਕਰੋ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਆ, ਤੁਸੀਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਆ। ਪੰਜਾਬ ਦੇ ਲੋਕ ਤੁਹਾਡੇ ਕੋਲੋਂ ਜਵਾਬ ਮੰਗਣਗੇ। ਸਾਡਾ ਹੱਕ ਆ, ਅਸੀਂ ਇਸ ਦੇਸ਼ ਦੇ ਵਸਨੀਕ ਆ, ਸਾਡਾ ਹੱਕ ਬਣਦਾ ਕਿ ਅਸੀਂ ਮੁੱਖ ਮੰਤਰੀ ਨੂੰ ਪੁੱਛੀਏ ਕਿ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।